ਔਰ ਮੀਂਹ ਮੂੰਹ ਹਟ ਗਏ ਆ, ਬਹੁਤ ਵਧੀਆ ਹੋ ਗਿਆ ਇਹ ਕੰਮ।
ਮੈਂ ਕਰਾਇਆ ਹੀ ਆ।
ਹਾਂ, ਸੈਂਪਲ ਦੇ ਆਂਦਾ ਸੀ।
ਰਿਪੋਰਟ ਮਿਲਣੀ ਆ ਉਹਦੀ, ਦੋ ਵਜੇ ਆਊਗੀ ਰਿਪੋਰਟ ਲੈ ਕੇ, ਇੱਕ ਘੰਟੇ ਬਾਅਦ ਕਹਿੰਦੇ ਲੈ ਲਈ ਰਿਪੋਰਟ। ਤੇ ਅਸੀਂ ਕੋਈ ਵੀ ਅੱਜ ਵਲੌਗ ਨਹੀਂ ਬਣਾਇਆ ਹੈਗਾ ਕਿ ਅੱਜ ਬਣਨਗੇ ਸੈਂਡਵਿਚ। ਇੱਧਰ ਬ੍ਰੈਡ ਜਿਹੜੀ ਆ ਉਹਦੇ ਸਾਰੇ ਕਾਰਨਰ ਲਾ ਕੇ ਰੱਖ ਲਏ ਆ। ਕੁਛ ਨਹੀਂ ਆਇਆ ਟੈਸਟਾਂ 'ਚ, ਸਾਰੇ ਲੀਵਰ ਦੇ ਟੈਸਟ ਵੀ ਸਾਰੇ ਨਾਰਮਲ। ਹਾਏ ਹਾਏ ਮਰ ਜਾ ਤੂੰ, ਐਦਾਂ ਦੀ ਏਸੀ ਲਾ ਕੇ ਬੈਠੀ ਆ।
ਕੀ ਜਾਣਾ?
ਕਹਿੰਦੇ ਤੂੰ ਜਾ, ਚਲੀ ਜਾ ਮੇਰੀ ਨਜ਼ਰੋਂ ਸੇ ਦੂਰ। ਸਾਨੂੰ ਕੀ ਅਜੇ ਸਾਨੂੰ ਬਣਿਆ ਬਣਾਇਆ ਮਿਲੂਗਾ। ਮੂੰਹ ਇੱਧਰ ਕਰੋ ਜਰਾ, ਮੁਖੜਾ ਤਾਂ ਦਿਖਾਓ ਜਾਨੇ ਮਨ।
ਦੋ ਬਣਾਏ ਹਜੇ, ਅੱਧਾ ਮੰਮੀ ਨੇ ਲੈ ਲਿਆ, ਅੱਧਾ ਪਲਕ ਨੇ ਤੇ ਇੱਕ ਲਿਆ ਮਨਪ੍ਰੀਤ ਨੇ। ਤੁਹਾਨੂੰ ਦਿਖਾਈਏ, ਚੈੱਕ ਕਰਾਈਏ। ਦੋ ਸੈਂਡਵਿਚ ਹੋਰ ਰੱਖੇ ਹੋਏ ਆ, ਇਹ ਵੀ ਬਣ ਜਾਣਗੇ। ਹੋਮਮੇਡ ਕਿੱਦਾਂ ਦਾ ਲੱਗਾ?
ਇੱਧਰ ਰੱਖ ਦਿੱਤੀਆਂ ਆ ਭਿੰਡੀਆਂ ਧੋ ਕੇ, ਇਹ ਬਣਾਵਾਂਗੇ ਸ਼ਾਮ ਨੂੰ ਭਿੰਡੀਆਂ ਦੀ ਸਬਜ਼ੀ।
ਆ ਕੱਪ, ਅੱਧੇ ਕੱਪ।
ਆਹ ਕੱਪ ਵਿੱਚ ਗੁੜੀਆ ਭੂਈ ਨੂੰ ਚਾਹ ਦਿਆ ਕਰਨੀ ਆ।
ਠੀਕ ਆ।
ਕਹਿੰਦੇ ਨੇ ਭਾਬੀ ਜੀ ਇੰਨੀ ਕੁ ਬਣਾਈਓ ਮੰਮੀ।
ਹਾਂਜੀ।
ਚਾਹ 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 ਸਬਜ਼ੀ ਇੱਕ ਵਾਰੀ ਹਿਲਾ ਲਓ।
ਚਾय ਚਾय ਚਾय।
ਕੱਪ ਦੇਖੋ ਜੀ ਚਾਹ ਵਾਲੇ ਆ ਦੇਖੋ।
ਮੈਂ ਕਿਹਾ ਭਿੰਡੀਆਂ ਤਾਂ ਮੇਰੀਆਂ ਉਦਾਂ ਹੀ ਫੇਵਰਟ ਆ, ਤੇ ਦੋ ਕੱਪਾਂ 'ਚ ਪਾ ਕੇ ਦਿਓ ਕਹਿੰਦੀ ਮੈਨੂੰ ਮੈਂ।
ਛੋਟੇ।
ਤੇ ਚਲੋ ਤੁਸੀਂ ਕਰੋ ਜੀ ਬਲੌਗ the and.
ਚਲੋ ਜੀ, ਮਿਲਦੇ ਆਂ ਕੱਲ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ। ਹਾਂਜੀ, ਲਓ ਜੀ ਆਪਾਂ ਆ ਗਏ ਜੀ ਫਿਰ ਇੱਕ ਵਾਰੀ ਨਾਸ਼ਤੇ ਦੇ ਨਾਲ ਬਲੌਗ ਲੈ ਕੇ ਨਵਾਂ। ਕਰੋ ਜੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ। ਕਰ ਲਈਏ ਨਾਸ਼ਤਾ, ਮਿਲਦੇ ਹਾਂ।
ਔਰ ਮੀਂਹ ਮੂੰਹ ਹਟ ਗਏ ਆ, ਬਹੁਤ ਵਧੀਆ ਹੋ ਗਿਆ ਇਹ ਕੰਮ।
ਹੋਰ ਨਹੀਂ ਹਟ ਗਏ ਤਾਂ ਪਤਾ ਪਾਉਣ ਲੱਗਦੀਆਂ ਆ।
ਹਾਂ ਚਲੋ ਏਦਾਂ ਹੀ ਹਟੇ ਰਹਿਣ ਤਾਂ ਵਧੀਆ ਗੱਲ ਆ ਜੀ, ਕਿਉਂਕਿ ਉਹਦਾ ਮੌਸਮ ਵਿਭਾਗ ਵਾਲਿਆਂ ਨੇ ਜੇ ਕਿਹਾ ਆ ਤੀਹ ਤਰੀਕ ਦਾ ਤੇ ਇਕੱਤੀ ਤਰੀਕ ਦਾ ਕਿਹਾ ਆ ਵੀ ਬਹੁਤ ਜ਼ਿਆਦਾ ਪੈਣ ਦੇ ਅਸਾਰ ਆ।
ਨਹੀਂ, ਵਧੀਆ ਗੱਲ ਆ। ਹੋਰ
ਚਲੋ ਬਾਕੀ ਦੇਖਦੇ ਆ, ਬਣੇ ਰਹੀਓ ਬਲੌਗ ਨਾਲ ਜੀ, ਬਾਕੀ ਮਿਲਦੇ ਆ ਜੀ ਫਿਰ।
ਹੂੰ
ਲਓ ਜੀ, ਇੱਧਰ ਟਾਈਮ ਦੇਖ ਸਕਦੇ ਆ, ਡੇਢ ਵੱਜ ਗਿਆ। ਹਾਂਜੀ, ਠੀਕ ਆ।
ਹੋਰ ਕੀ, ਟੈਸਟ ਮੈਂ ਕਰਾਇਆ ਹੀ ਆ।
ਹਾਂ, ਸੈਂਪਲ ਦੇ ਆਂਦਾ ਸੀ।
ਰਿਪੋਰਟ ਮਿਲਣੀ ਆ ਉਹਦੀ, ਦੋ ਵਜੇ ਆਊਗੀ ਰਿਪੋਰਟ ਲੈ ਕੇ, ਇੱਕ ਘੰਟੇ ਬਾਅਦ ਕਹਿੰਦੇ ਲੈ ਲਈ ਰਿਪੋਰਟ। ਦੇਖਦੇ ਆ, ਕੋਲੇਸਟ੍ਰੋਲ ਦੇ ਕਰਾ ਲਏ, ਇੱਕ ਐਲ ਐਫ ਟੀ ਕਰਵਾ ਲਿਆ, ਲੀਵਰ ਟੈਸਟ ਸਾਰੇ ਕਹਿੰਦੇ ਕਰਵਾ ਲਓ।
ਠੀਕ ਆ। ਠੀਕ ਹੈ।
ਉਹਦਾ ਵੈਸੇ ਕੋਈ ਪ੍ਰੋਬਲਮ ਤਾਂ ਹੈ ਨਹੀਂ, ਬਸ ਸਿਰਫ ਕੋਲੇਸਟ੍ਰੋਲ ਕਰਾਉਣੀ ਸੀ, ਮੈਂ ਸਾਰੇ ਕਰਵਾ ਕੇ ਮੈਂ ਕਿਹਾ
ਕਰਾਉਣਾ ਤਾਂ ਉਹੀ ਸੀਗਾ, ਇੱਕ ਹੀ ਸੀਗਾ ਟੈਸਟ, ਪਰ ਉਹ ਕਹਿੰਦੇ ਵੀ ਕਰਾ ਲਓ ਹੁਣ।
ਕਹਿੰਦੇ ਕਰਵਾ ਲਓ। ਚਲੋ ਮੈਂ ਕਿਹਾ ਕਰਵਾ ਲੈਂਦੇ ਆ। ਫਿਰ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਉਣੀ ਹੈਗੀ ਤੇ ਬ੍ਰੈਡ ਲਿਆਂਦੀ ਆ ਤੇ ਉਹ ਪਹਿਲਾਂ ਆਪਣੀ ਕਹਿੰਦੇ ਸੈਂਡਵਿਚ ਖਾਣੇ ਆ ਉਹ ਵਾਲੇ ਸਬਜ਼ੀਆਂ ਸੁਬਜ਼ੀਆਂ ਪਾ ਕੇ, ਤੇ ਕਹਿੰਦੇ ਆ ਕੇ ਫਿਰ ਮੈਂ ਬਣਾਵਾ ਬਣਾ ਦੂੰਗਾ ਟੋਸਟ ਦੇ ਵੱਡੇ 'ਚ।
ਹਾਂ, ਠੀਕ ਆ।
ਬ੍ਰੈਡ ਲਿਆ ਕੇ ਰੱਖੀ ਹੋਈ ਆ, ਬਾਅਦ ਚਾਹ ਪੀ ਲਈਏ।
ਠੀਕ ਠੀਕ ਹੈ, ਠੀਕ ਹੈ। ਤੇ ਲਓ ਜੀ, ਇੱਧਰ ਆ ਗਈ ਚਾਹ।
ਦੇਖਦੇ ਆ ਰਿਪੋਰਟ ਆਉਂਦੀ ਤਾਂ ਫਿਰ ਰਿਪੋਰਟ ਦੇ ਹਿਸਾਬ ਨਾਲ ਜੇ ਕੋਈ ਪ੍ਰੋਬਲਮ ਹੋਈ ਤਾਂ ਫਿਰ ਕੋਈ ਦਵਾਈ ਲਵਾਂਗੇ।
ਹੂੰ, ਦਾਦੀ ਨੇ ਨੀ ਪੀਣੀ ਚਾਹ?
ਮੰਮੀ ਕਹਿੰਦੇ ਮੈਂ ਪੀਣੀ ਨਹੀਂ ਹੈਗੀ ਚਾਹ।
ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ, ਠੀਕ ਹੀ ਹੋਣਾ ਆ।
ਪਲਕ ਦੇ ਹੈਂ ਮੰਮੀ ਨੂੰ ਆਪਣੇ ਆਪ ਨੂੰ ਲੱਗਦਾ ਹੀ ਨਹੀਂ ਹੈਗਾ ਕੋਈ ਲੀਵਰ ਦੀ ਤਾਂ ਕੋਈ ਨਹੀਂ ਹੈਗੀ।
ਹਨਾ, ਨਾ ਠੀਕ ਹੀ ਹੋਵੇ ਬਸ।
ਤੇ ਬਾਕੀ ਕੋਲੇਸਟ੍ਰੋਲ ਦੇ ਹੋ ਸਕਦੇ ਆ ਕਿਤੇ, ਹੁਣ ਫੋਰਟੀ ਪਲੱਸ ਹੋ ਗਈ ਆ ਤੇ ਹੁਣ ਬ- ਏਟੀ ਫਾਈਵ ਦੀ ਏਜ ਹੋ ਚੱਲੀ ਆ ਤੇ ਹੁਣ ਪ੍ਰੋਬਲਮ ਕੋਈ ਨਾ ਕੋਈ ਕੋਲੇਸਟ੍ਰੋਲ ਦੀ, ਕੋਈ ਇਦਾਂ ਦੀ ਕੋਈ ਨਾ ਕੋਈ ਤਾਂ ਆ ਹੀ ਸਕਦੀ ਆ ਨਾ, ਇਹ ਕੋਈ ਜ਼ਰੂਰੀ ਥੋੜ੍ਹੀ ਆ ਕਿ ਨਹੀਂ ਆਣੀ ਹੈਗੀ।
ਹੂੰ ਹਾਂ, ਕੁਛ ਨਾ ਕੁਛ ਤਾਂ
ਇੰਨੀ ਕੁ ਉਮਰ 'ਚ ਜਾ ਕੇ ਤਾਂ ਹੁੰਦੀ ਆ ਕੋਈ ਨਾ ਕੋਈ ਪ੍ਰੋਬਲਮ।
ਮਾੜਾ ਮੋਟਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਆ, ਕੁਛ ਉੱਪਰ ਥੱਲੇ।
ਕੱਲ੍ਹ ਹਲਕਾ ਜਿਹਾ ਬੀਪੀ, ਕੋਈ ਗੱਲ ਨਹੀਂ, ਜੇ ਜੇ ਕੋਈ ਪ੍ਰੋਬਲਮ ਹੈਗੀ ਆ ਉਹਦੀ ਖਾਵਾਂਗੇ ਮੈਡੀਸਨ।
ਦਵਾਈ ਖਾ ਲਵਾਂਗੇ ਫਿਰ।
ਅੱਗੇ ਦਰਦਾਂ ਬਹੁਤ ਹੁੰਦੀਆਂ ਸੀ, ਅੱਡੀਆਂ 'ਚ ਬਹੁਤ ਹੁੰਦੀਆਂ ਸੀ ਦਰਦਾਂ, ਤੇ ਉਹ ਕਹਿੰਦੇ ਯੂਰਿਕ ਐਸਿਡ ਵਗੈਰਾ ਟੈਸਟ ਕਰਾਓ, ਉਹ ਟੈਸਟ ਕਰਾਏ, ਉਹ ਸਾਰੀਆਂ ਰਿਪੋਰਟਾਂ ਨਾਰਮਲ ਨਿਕਲੀਆਂ।
ਹੂੰ
ਇਹ ਕਰਾਈ ਸੀ ਕੋਈ ਅੱਜ ਤੋਂ ਸਾਲ ਕੁ ਪਹਿਲਾਂ ਕਰਾਏ ਸੀਗੇ ਮੈਂ ਟੈਸਟ, ਫਿਰ ਆਪਣੇ ਆਪ ਹੀ ਦਰਦਾਂ ਹਟ ਗਈਆਂ ਤੇ ਉਸ ਤੋਂ ਬਾਅਦ ਤਾਂ ਕਦੀ ਹੋਈਆਂ ਨਹੀਂ ਹੈਗੀਆਂ ਦਰਦਾਂ।
ਹੂੰ ਹਾਂ,
ਤੇ ਹੁਣ ਬਸ ਆਹੀ ਸੀ, ਹੱਥ ਹੀ ਏਦਾਂ ਲੱਗਦਾ ਸੀਗਾ ਜਿੱਦਾਂ ਨਾ ਸੌਂਦਾ ਸੌਂਦਾ ਜਿਹਾ ਸੀਗਾ ਹੱਥ ਮੇਰਾ ਹਨਾ ਕੱਲ ਪਰਸੋਂ ਦਾ।
ਸੌਂਦਾ ਆ। ਹੂੰ।
ਤੇ ਮੈਂ ਕਿਹਾ ਚੱਲ ਕੈਸਟਰੋਲ ਦੇ, ਕਹਿੰਦੀ ਤੁਸੀਂ ਭਾਬੀ ਕਹਿੰਦੀ ਟੈਸਟ ਕਰਵਾ ਲਓ, ਇੱਥੋਂ ਅਸੀਂ ਮੈਡੀਸਨ ਲੈ ਕੇ ਆਉਂਦੇ ਆ।
ਹਾਂ।
ਤੇ ਚਲੋ ਕਰੋ, ਦੇਖਦੇ ਹਾਂ ਰਿਪੋਰਟਸ ਕੀ ਆਉਂਦਾ ਆ, ਦੱਸਾਂਗੇ ਤੁਹਾਨੂੰ ਵੀ ਕੀ ਆਇਆ ਰਿਪੋਰਟ ਦੇ ਵਿੱਚ।
ਹਾਂਜੀ, ਦੱਸ ਦੇ। ਚਲੋ।
ਲਈਏ ਚਾਹ। ਹਾਂਜੀ, ਦੇਖ ਸਕਦੇ ਆ ਜੀ ਇੱਧਰ ਪੌਣੇ ਤਿੰਨ ਹੋ ਗਏ ਤੇ ਅਸੀਂ ਕੋਈ ਵੀ ਅੱਜ ਵਲੌਗ ਨਹੀਂ ਬਣਾਇਆ ਹੈਗਾ। ਤੇ ਜਿੱਦਾਂ ਤੁਹਾਨੂੰ ਦੱਸਿਆ ਕਿ ਅੱਜ ਬਣਨਗੇ ਸੈਂਡਵਿਚ, ਇੱਧਰ ਬ੍ਰੈਡ ਜਿਹੜੀ ਆ ਉਹਦੇ ਸਾਰੇ ਕੋਰਨਰ ਲਾ ਕੇ ਰੱਖ ਲਏ ਆ ਤੇ ਇੱਧਰ ਸਮਾਨ ਤਿਆਰ ਕਰਕੇ ਰੱਖ ਲਿਆ ਆ। ਤੇ ਮੈਂ ਗਈ ਸੀਗੀ ਬਾਜ਼ਾਰ ਤੇ ਮੈਂ ਸ਼ਾਮ ਲਈ ਲੈ ਕੇ ਆਈ ਆ ਸਬਜ਼ੀ। ਆ ਲਾਏ ਆ ਕੋਰਨਰ, ਇਹਨਾਂ ਨੂੰ ਕੋਠੇ ਪਾ ਕੇ ਆਵਾਂਗੇ। ਮੈਂ ਲੈ ਕੇ ਆਈ ਆ ਭਿੰਡੀਆਂ ਤੇ ਮੂਲੀਆਂ, ਮੂਲੀਆਂ ਵਾਲੇ ਪਰੌਂਠੇ।
ਬਾਕੀ ਇੱਧਰ ਸੌਸ ਵਗੈਰਾ ਸਾਰੀ।
ਆ ਦੇਖੋ ਜੀ ਸੌਸੇਜ ਜਿਹੜੀਆਂ ਆ। ਤੇ ਇੱਧਰ ਮੈਂ ਮੈਂ ਅੱਜ ਕਰਾਈ ਸੀ ਆਪਣੇ ਆਪਣੇ ਟੈਸਟ। ਖੋਲਿਓ ਜੀ ਰਿਪੋਰਟ। ਦੇਖੋ ਜੀ, ਰਿਪੋਰਟ ਮੇਰੀ ਆਈ ਆ ਬਿਲਕੁਲ ਨਾਰਮਲ, ਕੁਛ ਨਹੀਂ ਆਇਆ ਟੈਸਟਾਂ 'ਚ। ਸਾਰੇ ਲੀਵਰ ਦੇ ਟੈਸਟ ਵੀ ਸਾਰੇ ਨਾਰਮਲ ਤੇ ਉਸ ਤੋਂ ਬਾਅਦ ਜਿਹੜੇ ਕੋਲੇਸਟ੍ਰੋਲ ਦੇ ਲੈਪਾ ਟੈਸਟ ਸਾਰੇ ਕਰਵਾਏ ਆ, ਸਾਰੇ ਹੀ ਨਾਰਮਲ ਆਏ ਆ। ਇੰਨਾ ਹੀ ਬਹੁਤ ਆ ਹੈ ਮੰਮੀ, ਹਨਾ? ਸਾਰੇ ਟੈਸਟ ਨਾਰਮਲ ਆਏ ਆ। ਤੇ ਹਾਂਜੀ, ਮੈਨੂੰ ਪਹਿਲੇ ਪਤਾ ਸੀਗਾ, ਮੈਂ ਕੁਛ ਨਹੀਂ ਆਣਾ ਟੈਸਟਾਂ 'ਚ। ਚਲੋ ਹਾਂਜੀ, ਲੱਗੇ ਆ ਹੁਣ। ਲਓ ਜੀ, ਇੱਧਰ ਲੱਗੇ ਆ ਹੁਣ ਬਣਨ ਟੋਸਟ।
ਹੋਰ।
ਚਲੋ ਬਣਾਓ ਜੀ, ਖਾਂਦੇ ਆ ਫਿਰ ਟੋਸਟ ਤੇ ਦੇਖਦੇ ਆ ਉੱਧਰ ਕੁੜੀ ਕੀ ਕਹਿੰਦੀ ਆ। ਸ਼ਾਮ ਨੂੰ ਬਣਾਵਾਂਗੇ ਭਿੰਡੀਆਂ। ਹਾਂਜੀ ਹਾਂਜੀ ਭੈਣ ਜੀ, ਖਾਣਾ ਹੈ ਟੋਸਟ? ਹੈ ਠੀਕ ਆ। ਕੀ ਹੋਇਆ? ਹਾਏ ਹਾਏ, ਮਰ ਜਾ ਤੂੰ, ਐਦਾਂ ਦੀ ਏਸੀ ਲਾ ਕੇ ਬੈਠੀ ਆ।
ਯਾਰ, ਮੈਂ ਪੜ੍ਹਦੀ ਪਈ।
ਆ ਚੱਦਰ ਚੁੱਦਰ, ਹਾਏ ਰੱਬਾ, ਸੱਚੀ ਇਹਨਾਂ ਨੂੰ ਕਦੀ ਅਕਲ ਨਹੀਂ ਨਿਆਣਿਆਂ ਨੂੰ। ਆ ਦੇਖ ਲਓ ਹਾਲ ਕਿਤੇ ਬੈੱਡ ਸ਼ੀਟ ਦਾ। ਪੱਲੂ, ਕੀ ਕਰਦੀ ਪਈ ਆ? ਟੈਸਟ ਆ? ਓ ਹੋ ਹੋ, ਦਿਖਾਓ ਤਾਂ ਮੈਥ ਦਾ।
ਹੂੰ।
ਓ ਹੋ ਹੋ ਹੋ, ਮੈਥ ਮੈਂਟਲ ਹੀ ਆ, ਮੈਂਟਲ ਮੈਥ।
ਨਹੀਂ ਨਹੀਂ
ਚਲੋ ਜੀ, ਕਰੋ ਫਿਰ ਤੁਸੀਂ ਖਾਓ ਸੈਂਡਵਿਚ।
ਪਤਾ ਨਹੀਂ।
ਤੇ ਟਾਈਮ ਦੇਖੋ ਜੀ, ਤੇ ਇੱਧਰ ਤਿੰਨ ਵਜ ਚੱਲੇ ਆ ਤੇ ਹੁਣ ਜਾਣਾ ਆ ਇਹਨੇ ਟਿਊਸ਼ਨ ਤੇ ਚਾਰ ਵਜੇ। ਖਾ ਕੇ ਫਿਰ ਤੂੰ ਜਾ, ਠੀਕ ਆ? ਬੱਦਲ ਫੇਰ ਬੱਲੂ ਹੋ ਗਿਆ ਆ, ਮੀਂਹ ਪੈਂਦਾ ਮਾੜਾ ਮਾੜਾ। ਚਲੋ ਜੀ, ਬਣੇ ਬਸ ਲੱਗੇ ਆ ਬਣਾਉਣ ਪਾਪਾ।
ਉਹ ਯਾਰ, ਭੁੱਖ ਬਹੁਤ ਲੱਗੀ ਆ ਯਾਰ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਮੰਮੀ ਸਾਡੇ ਇੱਧਰ ਬੈਠੇ ਆ ਤੇ ਆਪਾਂ ਫੇਰ ਤੁਹਾਨੂੰ ਦੁਬਾਰਾ ਮਿਲਦੇ ਆਂ, ਬਣਾ ਲੈਣ ਇੱਕ ਵਾਰੀ ਹਨਾ। ਇਹ ਮੈਨੂੰ ਹਨਾ ਰਸੋਈ ਵਿੱਚ ਐਂਟਰੀ ਨਹੀਂ ਦਿੰਦੇ ਹੈਗੇ। ਮੈਨੂੰ ਕਹਿੰਦੇ ਤੂੰ ਜਾ,
ਵੇ ਇੱਕ ਦੂਜੇ ਦੇ ਵਿੱਚ ਵੱਜੀ ਜਾਣਾ ਆ।
ਕਹਿੰਦੇ ਤੂੰ ਜਾ, ਚਲੀ ਜਾ ਮੇਰੀ ਨਜ਼ਰੋਂ ਸੇ ਦੂਰ, ਮੈਂ ਆਪੇ ਕੰਮ ਕਰੂੰਗਾ। ਠੀਕ ਆ ਹਨਾ?
ਓਕੇ ਓਕੇ,
ਸਾਨੂੰ ਕੀ ਜੇ ਸਾਨੂੰ ਬਣਿਆ ਬਣਾਇਆ ਮਿਲੂਗਾ। ਮੂੰਹ ਇੱਧਰ ਕਰੋ ਜਰਾ, ਮੁਖੜਾ ਤਾਂ ਦਿਖਾਓ ਜਾਨੇ ਮਨ।
ਪਹੁੰਚੋ।
ਅੱਜ ਅਸੀਂ ਵੀ ਮਜ਼ਾਕ ਕਰ ਲੈਂਦੇ ਆ ਜੀ, ਠੀਕ ਆ।
ਹੋਰ ਹੋਰ ਪਹੁੰਚੋ ਪਹੁੰਚੋ ਹੁਣ ਤੁਸੀਂ।
ਚਲੋ ਜੀ, ਮੰਮੀ ਤੁਹਾਡਾ ਮੁੰਡਾ ਲੱਗੇ ਸੈਂਡਵਿਚ ਬਣਾਉਣ। ਠੀਕ ਆ ਜੀ, ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਦੇਖ ਲਈਏ ਟੀਵੀ ਤੇ ਆਪਾਂ ਆਰਾਮ ਨਾਲ ਬੈਠ ਕੇ ਖਾਵਾਂਗੇ ਅੱਜ ਸੈਂਡਵਿਚ।
ਲਓ ਜੀ, ਇੱਧਰ ਇਹਨਾਂ ਨੂੰ ਦੇ ਤੇ ਸੈਂਡਵਿਚ ਬਣਾ ਕੇ। ਦੋ ਬਣਾਏ ਹਜੇ, ਅੱਧਾ ਮੰਮੀ ਨੇ ਲੈ ਲਿਆ, ਅੱਧਾ ਪਲਕ ਨੇ ਤੇ ਇੱਕ ਲਿਆ ਮਨਪ੍ਰੀਤ ਨੇ, ਤੇ ਦੋ ਆਪਾਂ ਹੋਰ ਰੱਖੇ ਹੋਏ ਆ। ਦੇਖੋ ਜੀ, ਤੁਹਾਨੂੰ ਦਿਖਾਈਏ, ਚੈੱਕ ਕਰਾਈਏ। ਦੋ ਸੈਂਡਵਿਚ ਹੋਰ ਰੱਖੇ ਹੋਏ ਆ, ਇਹ ਵੀ ਬਣ ਜਾਣਗੇ। ਸਵਾਦ ਆ, ਚਲੋ ਵਧੀਆ ਹੋ ਗਿਆ। ਚਲੋ ਆ ਹੀ ਜਾਣਾ, ਕੋਈ ਗੱਲ ਨਹੀਂ। ਤੇ ਬਣੇ ਰਹੀਓ ਬਲੌਗ ਨਾਲ ਜੀ, ਦਿਖਾਉਂਦੇ ਆ ਜਦੋਂ ਤਿਆਰ ਹੁੰਦੇ ਸੈਂਡਵਿਚ ਇਹ। ਲਓ ਜੀ, ਇੱਧਰ ਵੀ ਸੈਂਡਵਿਚ ਦੋਨੋਂ ਹੋ ਗਏ ਆ ਰੈਡੀ, ਤੇ ਚਲੋ ਇਹਨਾਂ ਨੂੰ ਕੱਢ ਲਈਏ ਬਾਹਰ ਹੁਣ, ਫਿਰ ਮਿਲਦੇ ਆ ਜੀ। ਲਓ ਜੀ, ਇੱਧਰ ਵੀ ਹੋ ਗਿਆ ਰੈਡੀ ਜੀ ਮੇਰਾ ਵੀ ਸੈਂਡਵਿਚ, ਤੇ ਮੈਂ ਵੀ ਲੱਗਾ ਖਾਣ। ਤੇ ਬਾਕੀ ਹੁਣ ਬੰਦ ਕਰ ਦਿੱਤੇ ਹਜੇ, ਨਿਆਣੇ ਆਂਦੇ ਬਣਾਉਂਦੇ, ਫਿਰ ਬਣਾ ਕੇ ਰੱਖੇ, ਠੰਡੇ ਹੋ ਜਾਣੇ, ਫਾਇਦਾ ਕੋਈ ਨਹੀਂ ਉਹਦਾ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਸੈਂਡਵਿਚ ਖਾ ਕੇ। ਆ ਦੇਖੋ ਜਿੱਦਾਂ ਆ ਪਿਆ ਹਜੇ। ਇੱਧਰ ਧਾਮੀ ਸਾਹਿਬ ਆਏ ਆ ਜੀ ਘਰੇ। ਹਾਂਜੀ, ਖਾਓ ਸੈਂਡਵਿਚ ਤੁਸੀਂ। ਆਪਣੇ ਤਾਂ ਬਥੇਰੇ ਡਿਲੀਵਰੀ ਕੀਤੇ, ਮੇਰਾ ਬਣਾਇਆ ਖਾ ਕੇ ਦੇਖੋ ਇੱਕ ਅੱਧਾ ਹੋਮਮੇਡ ਕਿੱਦਾਂ ਦਾ ਲੱਗਾ। ਚਲੋ ਜੀ, ਚਟਣੀ ਨਹੀਂ ਇੱਦਾਂ ਦੀ ਹੁੰਦੀ ਉਹਨਾਂ ਦੀ। ਹਾਂ ਹਾਂ, ਚਟਣੀ ਵੀ ਆਪ ਬਣਾਈ ਅਸੀਂ।
ਇਹ ਤੇ ਆਪ ਬਣਾਈ ਹੈ ਨਾ ਘਰ ਦੀ ਆ।
ਚਲੋ ਬਣੇ ਰਹੀਓ ਬਲੌਗ ਨਾਲ ਜੀ। ਹੈ ਸੈਂਡਵਿਚ ਸਹੀ ਆ।
ਹਾਂਜੀ, ਟਾਈਮ ਇੱਧਰ ਸਵਾ ਚਾਰ ਹੋ ਗਏ ਆ ਤੇ ਇੱਧਰ ਸਾਰਾ ਨੀਟ ਐਂਡ ਕਲੀਨ ਕਰ ਦਿੱਤਾ ਆ ਅਸੀਂ ਸਾਰਾ ਹੀ, ਤੇ ਸਾਰਾ ਕੁਝ ਸਾਫ਼ ਕਰਤਾ। ਬੜਾ ਖਲਾਰਾ ਸੀ ਕਿਚਨ 'ਚ। ਇੱਧਰ ਰੱਖ ਦਿੱਤੀਆਂ ਆ ਭਿੰਡੀਆਂ ਧੋ ਕੇ, ਇਹ ਬਣਾਵਾਂਗੇ ਸ਼ਾਮ ਨੂੰ ਭਿੰਡੀਆਂ ਦੀ ਸਬਜ਼ੀ। ਲਾਈਟ ਕਰ ਦਈਏ ਬੰਦ। ਦੇਖੋ ਜੀ, ਇਹ ਸਾਰਾ ਹੀ ਅਸੀਂ ਨੀਟ ਐਂਡ ਕਲੀਨ ਕਰਤਾ ਆ। ਪਲਕ ਵੀ ਇੱਧਰੋਂ ਚਲ ਗਈ ਆ ਤੇ ਉਹ ਚਲ ਗਈ ਟਿਊਸ਼ਨ, ਤੇ ਇੱਧਰ ਮੰਮੀ ਬੈਠੇ ਆ ਤੇ ਆਪਾਂ ਦੇਖਦੇ ਆ ਹੁਣ ਥੋੜਾ ਬਹੁਤਾ ਕੰਮ ਕਰ ਲਈਏ, ਵਿਹਲੇ ਹੋ ਗਏ ਆ ਹੁਣ। ਤੇ ਮੈਂ ਮੀਂਹ ਤਾਂ ਨਹੀਂ ਪੈਂਦਾ, ਸਹੀ ਆ ਨਾ? ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਜੀ ਤੁਹਾਨੂੰ ਅਸੀਂ ਦੁਬਾਰਾ ਫੇਰ। ਹਾਂ
ਜੀ ਇੱਧਰ ਟਾਈਮ ਸੱਤ ਵੱਜ ਚੱਲੇ ਆ ਤੇ ਹਾਂਜੀ,
ਹਾਂਜੀ,
ਕੀ ਬਣਾ ਰਹੇ ਹੋ?
ਭਿੰਡੀਆਂ।
ਓਕੇ, ਇੱਧਰ ਬਣਦੀਆਂ ਆ ਭਿੰਡੀਆਂ।
ਮੰਮੀ ਹਰੀਆਂ ਮਿਰਚਾਂ ਕੱਟੀਆਂ ਵਿੱਚ ਲਓ, ਹਰੀਆਂ ਮਿਰਚਾਂ ਫਰਿੱਜ ਤੋਂ ਕੱਢ ਕੇ ਲੈ ਜਾਓ।
ਕਿੰਨੀਆਂ ਲਿਆਵਾਂ?
ਇਹ ਤਿੰਨ ਚਾਰ ਮਿਰਚਾਂ ਲਿਆ, ਹਰੀਆਂ ਮਿਰਚਾਂ ਪਾ ਲੈਂਦੇ ਆ ਇਹਦੇ ਵਿੱਚ ਹਨਾ।
ਓਕੇ। ਲਓ ਜੀ, ਤਿੰਨ ਚਾਰ ਮਿਰਚਾਂ।
ਕੱਟ ਕੇ ਪਾ ਲੈਣੀ ਆ।
ਹੋਰ ਏਦਾਂ ਪਤਾ ਨਹੀਂ ਭਰਾਵਾ, ਹੱਥਾਂ ਲੱਗ ਜਾਂਦੀਆਂ ਨੇ ਪੌੜੀਆਂ ਬਹੁਤ ਲੱਗਦੀਆਂ, ਅੱਖਾਂ ਅੱਖਾਂ ਨੂੰ ਹੱਥ ਲੱਗ ਜਾਂਦੇ ਆ ਫਿਰ।
ਹਾਂ
ਕੱਟ ਕੇ ਪਾ ਲੈਣੀਆਂ, ਮੈਂ ਨਹੀਂ ਕਰਨੀ। ਮੈਂ ਕਿਹੜਾ ਇੱਥੇ ਟਮਾਟਰ ਪਾਉਂਦੀ ਆ?
ਹਾਂ,
ਟਮਾਟਰ ਤਾਂ ਪਾਈਦਾ ਹੀ ਨਹੀਂ। ਮੋਟੇ ਮੋਟੇ ਪਾਣੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਏਦਾਂ ਥੋੜ੍ਹਾ ਪਾਣੀ ਇਹਦੇ ਵਿੱਚੇ ਕੱਢ ਲੈਣਾ ਮੈਂ ਇਹਦੇ।
ਆਹੋ, ਸਵਾਦ ਲੱਗਦੀ ਆ।
ਓਏ
ਚਲੋ ਜੀ,
ਅੱਧੀ ਇਹਦੇ ਵਿੱਚ ਪਾ ਲੈਣੀ ਆ।
ਹੋਰ ਕੀ, ਚਾਹ ਪੀਣੀ ਆ ਹੁਣ?
ਚਾਹ ਪੀਣੀ ਆ?
ਠੀਕ ਹੈ ਤੇ
ਚਾਹ ਪੀਂਦੇ ਆ। ਆਹ ਦੇਖ ਇਹਨਾਂ ਕੱਪਾਂ 'ਚ ਦੇਖੋ, ਜਿਹੜੇ ਨਖਰੇ ਕਰਦੇ ਆ ਲੋਕ ਆ ਕੇ, ਅਸੀਂ ਤਾਂ ਥੋੜੀ ਚਾਹ ਪੀਣੀ ਆ, ਇੰਨੀ ਇੰਨੀ ਕੁ ਵੀ ਉਹਨਾਂ ਨੂੰ ਆ ਦੇਣੀ ਆ।
ਆਹੋ, ਆ ਕੱਪ, ਅੱਧੇ ਕੱਪ।
ਆਹ ਕੱਪ ਵਿੱਚ ਗੁੜੀਆ ਭੂਈ ਨੂੰ ਚਾਹ ਦਿਆ ਕਰਨੀ ਆ।
ਠੀਕ ਆ।
ਕਹਿੰਦੇ ਨੇ ਭਾਬੀ ਜੀ ਇੰਨੀ ਕੁ ਬਣਾਈਓ। ਮੰਮੀ ਉਹ ਕਹਿੰਦੀ ਹੁੰਦੀ ਆ ਨਾ, ਇਹ ਗੁੜੀਆ ਚਾਹ ਬਣਾਵਾਂ, ਪਰ ਇਹਦੇ ਵਿੱਚ ਭਾਬੀ ਜੀ ਇੰਨੀ ਕੁ ਬਣਾਈਓ। ਆਹ ਦੇਖ, ਇੰਨੀ ਕੁ, ਇੰਨੀ ਇੰਨੀ ਕੁ ਮਿਲਣੀ ਆ।
ਆ ਲੈ ਇੰਨੀ ਕੁ।
ਦੇਖ, ਇਹ ਤੇਰੇ ਲਈ ਸਪੈਸ਼ਲ ਕੱਪ ਕੱਢੇ ਆ ਗੁੜੀਆ, ਜੇ ਤੂੰ ਬਲੌਗ ਦੇਖਦੀ ਆ ਨਾ, ਆ ਦੇਖ, ਭਾਬੀ ਜੀ ਇੰਨੀ ਕੁ ਬਣਾਈਓ। ਇੱਕ ਅੱਧੇ ਦਿਨ ਤਾਈਂ
ਚਲੋ ਜੀ,
ਇਹ ਤੇਰੇ ਲਈ ਕੱਪ ਕੱਢੇ ਆ ਹੁਣ, ਤੈਨੂੰ ਐਤਕੀ ਇੱਥੇ ਦੇਣੀ ਆ।
ਠੀਕ। ਚਲੋ।
ਚਲੋ ਲਾ ਲਈਏ ਤੜਕਾ ਛੜਕਾ, ਫੇਰ ਆਟਾ ਵੀ ਗੁੰਨਣਾ ਆ।
ਹਾਂ।
ਤੂੰ ਹਿਲਾ ਸਬਜ਼ੀ ਜਦ ਤੱਕ ਕੋਈ ਤੇ ਮੈਂ ਫਟਾਫਟ ਆਟਾ ਗੁੰਨ ਲਵਾਂ।
ਹਾਂਜੀ, ਠੀਕ ਹੈ।
ਕੰਮ ਨਹੀਂ ਹੋਰ, ਆਟਾ ਗੁੱਝ ਗਿਆ।
ਲਓ ਜੀ, ਗੁੱਝ ਗਿਆ ਆਟਾ।
ਉਹ ਤੜਕਾ ਵੀ ਲੱਗ ਗਿਆ, ਆਟਾ ਵੀ ਗੁੱਝ ਗਿਆ ਆ।
ਚਲੋ ਜੀ, ਇੱਧਰ ਆਟਾ ਗੁੱਝ ਗੁੱਝਦਾ ਪਿਆ ਆ ਤੇ ਇੱਧਰ ਬਣ ਗਈ ਹੈ ਸਬਜ਼ੀ।
ਬਸ ਗੁੱਝ ਗਿਆ ਆਟਾ।
ਤੁਸੀਂ ਦਿਖਾਓ।
ਆਟਾ ਇਕੱਠਾ ਕਰ
ਹਾਂ, ਆਟਾ ਇਕੱਠਾ ਕਰ ਲਓ ਪਹਿਲਾਂ, ਕੋਈ ਗੱਲ ਨਹੀਂ।
ਇਹ ਕੱਪੜਾ ਇਹਨੂੰ ਅਸੀਂ
ਲਓ ਜੀ, ਇੱਧਰ ਆਟਾ ਗੁੰਨ ਕੇ ਰੱਖ ਲਿਆ ਹੈ ਮਾਸੀ ਨੇ।
ਇਹ ਨਾ ਆਟੇ ਨੂੰ ਅਸੀਂ ਢੱਕ ਦਈਦਾ ਆ ਕੱਪੜੇ ਦੇ ਨਾਲ, ਫੇਰ ਨਾ ਸੁੱਕਦਾ ਜਿਹਾ ਨਹੀਂ ਹੈਗਾ ਆਟਾ।
ਹਾਂਜੀ। ਹਾਂ, ਇਹਨੂੰ ਹਾਂ, ਨਰਮ ਨਰਮ ਰਹਿੰਦਾ ਹੈ।
ਸੁੱਕਦਾ ਨਹੀਂ ਫਿਰ।
ਹਾਂਜੀ,
ਲਓ ਜੀ, ਇਹਨੂੰ ਰੱਖਿਆ ਫਰਿੱਜ ਦੇ ਵਿੱਚ ਆਟੇ ਨੂੰ।
ਲਿਆਓ ਜੀ।
ਲਓ ਜੀ, ਸਬਜ਼ੀ ਨੂੰ ਲਾਤਾ ਸੀ ਤੜਕਾ, ਦੇਖ ਸਕਦੇ ਆ ਜੀ। ਸਿਮ ਤੇ ਕਰਕੇ ਰੱਖ ਦੇਣਾ ਵਾ,
ਹਾਂ,
ਹੌਲੀ ਹੌਲੀ ਹੋ ਜੂਗੀਆਂ ਇਹ ਭਿੰਡੀਆਂ। ਆਟਾ ਗੁੱਝ ਗਿਆ ਆ।
ਹੋਰ ਕੀ।
ਰੱਖ ਦੇ ਬਾਲਿਸ਼
ਲਿਆਓ ਆਟਾ ਰੱਖ।
ਹੱਥ ਰੱਖ ਦੋ ਸੈਲਫ ਵਾਲਾ ਕੱਪੜਾ।
ਸੈਲਫ ਵਾਲਾ ਕੱਪੜਾ ਇੱਧਰ ਟੰਗਿਆ ਆ। ਚਲੋ ਜੀ, ਖੋਲੀਏ ਫ੍ਰਿਜ।
ਇੱਧਰ ਸੱਤ ਵੱਜ ਗਏ ਤੇ ਇੱਧਰ ਆ ਗਈ ਆ ਚਾਹ।
ਚਾਹ ਦਾ ਟਾਈਮ।
ਹਾਂਜੀ।
ਚਾਹ ਚਾਹ ਚਾਹ, ਸਬਜ਼ੀ ਇੱਕ ਵਾਰੀ ਹਿਲਾ ਲਓ।
ਚਾय ਚਾय ਚਾय।
ਕੱਪ ਦੇਖੋ ਜੀ ਚਾਹ ਵਾਲੇ ਆ, ਦੇਖੋ ਜੀ।
ਨਿੱਕੇ ਨਿੱਕੇ ਕੱਪ ਅਸੀਂ ਨਵੇਂ ਲੈ ਕੇ ਆਏ।
ਓਏ ਮੰਮੀ ਦੀ ਆ, ਮੰਮੀ ਦੀ ਆ, ਮੰਮੀ ਦੀ ਆ, ਮੰਮੀ ਦੋ।
ਮੇਰੀ ਕਿਹੜੀ ਹੈ ਫੇ?
ਲਓ ਜੀ।
ਜਿਹੜੀ ਮਰਜ਼ੀ ਲੈ, ਚਾਹ ਤਾਂ ਉਨੀ ਉਨੀ ਆਈ ਹੈ ਯਾਰ।
ਤੇ ਫੇਰ
ਆ ਥੋੜੀ ਆ, ਮੰਮੀ ਦੇ ਦੋ।
ਚਲੋ ਪੀਓ ਚਾਹ ਤੇ ਮੈਂ ਸਬਜ਼ੀ ਹਿਲਾ ਕੇ ਆਨੀ ਆ, ਠੀਕ ਆ।
ਤੂੰ ਸਬਜ਼ੀ ਹਿਲਾ ਕੇ।
ਜੀ ਆ ਗਈ ਆ ਰੋਟੀ ਆਪਣੀ ਭਿੰਡੀਆਂ ਦੇ ਨਾਲ।
ਭਿੰਡੀਆਂ ਲਓ ਜੀ।
ਲਓ ਜੀ, ਬਹੁਤ ਹੀ ਸਵਾਦਿਸ਼ਟ ਭਿੰਡੀਆਂ।
ਪੱਲੂ ਨੇ ਨਹੀਂ ਖਾਣੀ ਹੈਗੀ।
ਤੇ ਹਾਂਜੀ, ਲਓ ਜੀ, ਤੇ ਚਲੋ ਮੈਂ ਕਿਹਾ ਭਿੰਡੀਆਂ ਤਾਂ ਮੇਰੀਆਂ ਉਦਾਂ ਹੀ ਫੇਵਰਟ ਆ।
ਸਵਾਦ ਸੇ ਖਾ ਕੇ ਦੇਖੋ।
ਚਲੋ ਬਣੇ ਰਹੀਓ ਬਲੌਗ ਨਾਲ ਜੀ, ਖਾ ਪੀ ਕੇ ਕਰਦੇ ਆ ਫਿਰ ਬਲੌਗ the and ਆਪਾਂ। ਤੇ ਪਲਕ ਨੇ ਨਹੀਂ ਖਾਣੀ
ਨਹੀਂ ਲੈਣਾ।
ਦਹੀਂ ਦੇ ਨਾਲ? ਚਲੋ, ਪਲਕ ਨੇ ਨਹੀਂ ਖਾਣੀ ਨਾ, ਚਲੋ ਠੀਕ ਆ ਜੀ, ਬਣੇ ਰਹੀਓ ਜੀ ਬਲੌਗ ਦੇ ਨਾਲ ਸਾਡੇ। ਲਓ ਜੀ, ਟਾਈਮ ਦਸ ਵੱਜ ਗਿਆ ਤੇ ਇੱਧਰ ਦੇਖਦੀ ਪਈ ਹੈ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਤੇ ਦੇਖੋ ਜੀ, ਅੱਜ ਕਹਿੰਦੀ ਮੈਨੂੰ ਕੌਫੀ ਬਣਾ ਕੇ ਦਿਓ ਤੇ ਦੋ ਕੱਪਾਂ 'ਚ ਪਾ ਕੇ ਦਿਓ ਕਹਿੰਦੀ ਮੈਨੂੰ। ਮੈਂ ਮੈਂ ਬਣਾਈ ਵੱਡੇ ਕੱਪ ਦੀ ਹਿਸਾਬ ਨਾਲ ਕੌਫੀ, ਕਹਿੰਦੀ ਮੈਂ ਨਵੇਂ ਕੱਪ 'ਚ ਪੀਣੀ ਆ।
ਛੋਟੇ ਆ ਨਾ ਦੋ ਕੱਪ। ਹਾਂ, ਇਹਦੇ ਪਾਓ।
ਹੁਣ ਨਵੇਂ ਕੱਪਾਂ 'ਚ ਫਿਰ ਦੋਵਾਂ 'ਚ ਪਈ। ਮੈਂ ਕਿਹਾ ਹੁਣ ਦੋਵਾਂ ਕੱਪ, ਦੋ ਕੱਪ ਦੀ, ਦੋਨੇ ਕੱਪਾਂ ਦੀ ਪੀ ਲਾ। ਤੇ ਪੀਣੀ ਅਜੇ ਨੇ ਕੱਲੀ ਨੇ ਸੀਗੀ ਕੌਫੀ। ਤੇ ਚਲੋ ਤੁਸੀਂ ਕਰੋ ਜੀ ਬਲੌਗ the and.
ਕਈ ਥੋੜੀ ਪੀਣੀ ਆ, ਦੋ ਕੱਪ ਹੀ ਹੁੰਦੇ ਆ।
ਹੂੰ।
ਦੋ ਕੱਪ।
ਦੋ ਕੱਪ ਲਾਤੀ, ਕਰੋ ਜੀ।
ਹਾਂ, ਕੈਮਰਾ। ਚਲੋ ਹਾਂਜੀ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਤੇ ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.